ਉਤਰ ਰਹੀ ਸੀ ਜੀ ਬੱਸ ਚੋਂ। ਇਹਨਾਂ ਨੇ ਬੱਸ ਚੋਂ ਜਦ ਮੇਰਾ ਇੱਕ ਪੈਰ ਨੀਚੇ ਸੀ ਤੇ ਇਹਨਾਂ ਨੇ ਜਦੀ ਬੱਸ ਭਜਾ ਲਈ। ਮੇਰੇ ਸੱਟਾਂ ਵੀ ਵੱਜੀਆਂ ਨੇ, ਲੱਤ ਤੇ ਵੀ ਵੱਜੀ ਆ, ਮੇਰੇ ਬਾਂਹ ਤੇ ਵੀ ਵੱਜੀ ਆ। ਉੱਤੋਂ ਦੀ ਹੱਥ ਪਾਈ ਕਰਦੇ ਨੇ, ਰਾੜ ਕੱਢਦੇ ਨੇਗੇ, ਪੱਗ ਨੂੰ ਵੀ ਹੱਥ ਪਾਉਂਦੇ ਨੇਗੇ, ਪੱਗ ਦੇ ਮੁੱਕੀਆਂ ਮਾਰੀਆਂ ਨੇ ਇਹਨਾਂ ਨੇ। ਬਸ ਪੱਗ ਨੂੰ ਡਿੱਗੀ ਨਹੀਂ ਹੈਗੀ, ਪੱਗ ਨੂੰ ਹੱਥ ਪਾ ਕੇ ਰੱਖਿਆ ਇਹਨਾਂ ਨੇ। ਉੱਤੋਂ ਦੀ ਹੱਥ ਪਾਈ ਕਰਦੇ ਨੇ। ਦੂਸਰੇ PRTC ਵਾਲੇ ਵੀ ਬੋਲਦੇ ਨੇਗੇ ਵੀ ਤੁਹਾਨੂੰ ਜੁਰਮਾਨਾ ਪਊਗਾ, ਐਵੇਂ ਹੋਊਗਾ, ਫਲਾਣਾ ਹੋਊਗਾ।
ਕਿੱਥੋਂ ਕਿੱਥੇ ਆ ਰਹੇ ਸੀ ਤੁਸੀਂ?
ਅਸੀਂ ਪਟਿਆਲੇ ਤੋਂ Banur ਆਉਣਾ ਸੀ ਜੀ।
ਇਹ ਕੋਈ ਬੱਚੀ ਸੀ, ਕੋਈ ਅ, ਗੱਡੀ ਚੋਂ ਡਿੱਗੀ ਆ, ਡਿੱਗਣ ਕਰਕੇ ਕੋਈ ਥੋੜੀ ਬਹੁਤੀ ਸੱਟ ਲੱਗੀ ਸੀ। ਆਪਸ ਚ PRTC ਡਰਾਈਵਰਾਂ ਨਾਲ ਬਹਿਸ ਹੋਈ ਆ ਤੇ ਛੋਟੀ ਜਿਹੀ ਗੱਲ ਸੀ, ਪਰ ਚਲੋ ਇਹ ਉਹਨਾਂ ਨੇ ਜਾਮ ਲਗਾਤਾ ਸੀ, ਪਰ ਮੌਕੇ ਤੇ ਪਹੁੰਚ ਕੇ ਕਲੀਅਰ ਕਰਵਾਤਾ।
ਇਹ ਸਰ ਡਿਬੇਟ ਦੀ ਗੱਲ ਜੀ, ਕੋਈ ਕੰਪਲੇਂਟ ਤਾਂ
ਨਹੀਂ, ਫਿਲਹਾਲ ਅਜੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ।
ਉਤਰ ਰਹੀ ਸੀ ਜੀ ਬੱਸ ਚੋਂ। ਇਹਨਾਂ ਨੇ ਬੱਸ ਚੋਂ ਜਦ ਮੇਰਾ ਇੱਕ ਪੈਰ ਨੀਚੇ ਸੀ ਤੇ ਇਹਨਾਂ ਨੇ ਜਦੀ ਬੱਸ ਭਜਾ ਲਈ। ਮੇਰੇ ਸੱਟਾਂ ਵੀ ਵੱਜੀਆਂ ਨੇ, ਲੱਤ ਤੇ ਵੀ ਵੱਜੀ ਆ, ਮੇਰੇ ਬਾਂਹ ਤੇ ਵੀ ਵੱਜੀ ਆ। ਉੱਤੋਂ ਦੀ ਹੱਥ ਪਾਈ ਕਰਦੇ ਨੇ, ਰਾੜ ਕੱਢਦੇ ਨੇਗੇ, ਪੱਗ ਨੂੰ ਵੀ ਹੱਥ ਪਾਉਂਦੇ ਨੇਗੇ, ਪੱਗ ਦੇ ਮੁੱਕੀਆਂ ਮਾਰੀਆਂ ਨੇ ਇਹਨਾਂ ਨੇ। ਬਸ ਪੱਗ ਨੂੰ ਡਿੱਗੀ ਨਹੀਂ ਹੈਗੀ, ਪੱਗ ਨੂੰ ਹੱਥ ਪਾ ਕੇ ਰੱਖਿਆ ਇਹਨਾਂ ਨੇ। ਉੱਤੋਂ ਦੀ ਹੱਥ ਪਾਈ ਕਰਦੇ ਨੇ। ਦੂਸਰੇ PRTC ਵਾਲੇ ਵੀ ਬੋਲਦੇ ਨੇਗੇ ਵੀ ਤੁਹਾਨੂੰ ਜੁਰਮਾਨਾ ਪਊਗਾ, ਐਵੇਂ ਹੋਊਗਾ, ਫਲਾਣਾ ਹੋਊਗਾ।
ਕਿੱਥੋਂ ਕਿੱਥੇ ਆ ਰਹੇ ਸੀ ਤੁਸੀਂ?
ਅਸੀਂ ਪਟਿਆਲੇ ਤੋਂ Banur ਆਉਣਾ ਸੀ ਜੀ।
ਇਹ ਕੋਈ ਬੱਚੀ ਸੀ, ਕੋਈ ਅ, ਗੱਡੀ ਚੋਂ ਡਿੱਗੀ ਆ, ਡਿੱਗਣ ਕਰਕੇ ਕੋਈ ਥੋੜੀ ਬਹੁਤੀ ਸੱਟ ਲੱਗੀ ਸੀ। ਆਪਸ ਚ PRTC ਡਰਾਈਵਰਾਂ ਨਾਲ ਬਹਿਸ ਹੋਈ ਆ ਤੇ ਛੋਟੀ ਜਿਹੀ ਗੱਲ ਸੀ, ਪਰ ਚਲੋ ਇਹ ਉਹਨਾਂ ਨੇ ਜਾਮ ਲਗਾਤਾ ਸੀ, ਪਰ ਮੌਕੇ ਤੇ ਪਹੁੰਚ ਕੇ ਕਲੀਅਰ ਕਰਵਾਤਾ।
ਇਹ ਸਰ ਡਿਬੇਟ ਦੀ ਗੱਲ ਜੀ, ਕੋਈ ਕੰਪਲੇਂਟ ਤਾਂ
ਨਹੀਂ, ਫਿਲਹਾਲ ਅਜੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ।
ਉਤਰ ਰਹੀ ਸੀ ਜੀ ਬੱਸ ਚੋਂ। ਇਹਨਾਂ ਨੇ ਬੱਸ ਚੋਂ ਜਦ ਮੇਰਾ ਇੱਕ ਪੈਰ ਨੀਚੇ ਸੀ ਤੇ ਇਹਨਾਂ ਨੇ ਜਦੀ ਬੱਸ ਭਜਾ ਲਈ। ਮੇਰੇ ਸੱਟਾਂ ਵੀ ਵੱਜੀਆਂ ਨੇ, ਲੱਤ ਤੇ ਵੀ ਵੱਜੀ ਆ, ਮੇਰੇ ਬਾਂਹ ਤੇ ਵੀ ਵੱਜੀ ਆ। ਉੱਤੋਂ ਦੀ ਹੱਥ ਪਾਈ ਕਰਦੇ ਨੇ, ਰਾੜ ਕੱਢਦੇ ਨੇਗੇ, ਪੱਗ ਨੂੰ ਵੀ ਹੱਥ ਪਾਉਂਦੇ ਨੇਗੇ, ਪੱਗ ਦੇ ਮੁੱਕੀਆਂ ਮਾਰੀਆਂ ਨੇ ਇਹਨਾਂ ਨੇ। ਬਸ ਪੱਗ ਨੂੰ ਡਿੱਗੀ ਨਹੀਂ ਹੈਗੀ, ਪੱਗ ਨੂੰ ਹੱਥ ਪਾ ਕੇ ਰੱਖਿਆ ਇਹਨਾਂ ਨੇ। ਉੱਤੋਂ ਦੀ ਹੱਥ ਪਾਈ ਕਰਦੇ ਨੇ। ਦੂਸਰੇ PRTC ਵਾਲੇ ਵੀ ਬੋਲਦੇ ਨੇਗੇ ਵੀ ਤੁਹਾਨੂੰ ਜੁਰਮਾਨਾ ਪਊਗਾ, ਐਵੇਂ ਹੋਊਗਾ, ਫਲਾਣਾ ਹੋਊਗਾ।
ਕਿੱਥੋਂ ਕਿੱਥੇ ਆ ਰਹੇ ਸੀ ਤੁਸੀਂ?
ਅਸੀਂ ਪਟਿਆਲੇ ਤੋਂ Banur ਆਉਣਾ ਸੀ ਜੀ।
ਇਹ ਕੋਈ ਬੱਚੀ ਸੀ, ਕੋਈ ਅ, ਗੱਡੀ ਚੋਂ ਡਿੱਗੀ ਆ, ਡਿੱਗਣ ਕਰਕੇ ਕੋਈ ਥੋੜੀ ਬਹੁਤੀ ਸੱਟ ਲੱਗੀ ਸੀ। ਆਪਸ ਚ PRTC ਡਰਾਈਵਰਾਂ ਨਾਲ ਬਹਿਸ ਹੋਈ ਆ ਤੇ ਛੋਟੀ ਜਿਹੀ ਗੱਲ ਸੀ, ਪਰ ਚਲੋ ਇਹ ਉਹਨਾਂ ਨੇ ਜਾਮ ਲਗਾਤਾ ਸੀ, ਪਰ ਮੌਕੇ ਤੇ ਪਹੁੰਚ ਕੇ ਕਲੀਅਰ ਕਰਵਾਤਾ।
ਇਹ ਸਰ ਡਿਬੇਟ ਦੀ ਗੱਲ ਜੀ, ਕੋਈ ਕੰਪਲੇਂਟ ਤਾਂ
ਨਹੀਂ, ਫਿਲਹਾਲ ਅਜੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ।